ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਨੇ ਬਾਈ?
ਵਧੀਆ ਜੀ, ਵਧੀਆ ਵਧੀਆ ਬਾਈ ਜੀ।
ਬਾਈ, ਨਾਂ ਦੱਸ ਦਿਓ ਪਹਿਲਾਂ ਆਪਣਾ।
ਬਾਈ, ਮੇਰਾ ਨਾਮ ਅਮਰੀਕ ਸਿੰਘ ਹੈ।
ਠੀਕ ਆ ਬਾਈ, ਫਰਮ ਦਾ ਨਾਮ ਬੋਲ ਦਿਓ ਆਪਣੀ ਦਾ ਬਾਈ।
ਫਰਮਾ ਨਾਮ ਢੀਂਡਸਾ ਕਾਰ ਬਾਜ਼ਾਰ ਜੀ।
ਢੀਂਡਸਾ ਕਰ ਦੋ ਯਾਰ ਬਾਈ। ਕਿੱਥੇ ਖੜੇ ਆਪਾਂ, ਦੱਸ ਦਿਓ ਮਾੜਾ ਜਿਹਾ ਬਾਈ।
ਹਾਂਜੀ, ਇਹ ਹੈਗੇ ਜੀ ਆਪਾਂ ਪਾਤੜਾਂ ਰੋਡ, ਲਹਿਰਾ ਗਾਗਾ।
ਪਾਤੜਾਂ ਰੋਡ, ਲਹਿਰਾ ਗੱਗਾ ਬਾਈ ਜੀ, ਨੇੜੇ ਸਟੇਡੀਅਮ ਬਾਈ ਜੀ।
ਲਹਿਰਾ ਗਾਗਾ ਨੇੜੇ ਸਟੇਡੀਅਮ ਆ।
ਤੇ ਆ ਆਪਣੀ ਫਰਮਾ ਬਾਈ ਜੀ ਹਨਾ।
ਹਾਂਜੀ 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 ਹਾਂਜੀ।
ਗੱਡੀ ਕਿੰਨੀ ਨੇ ਇਸ ਟਾਈਮ ਲੈ ਬਾਈ ਆਪਣੇ ਲਵੇ?
ਆਪਣੇ ਕੋਲ ਸਵਿਫਟਾਂ ਖੜੀ, ਆਲਟੋ ਖੜੀ ਹੈ, ਆਲਟੋ ਕੇ ਦਸ, ਆਈ ਟਵੰਟੀ ਸਾਰੀਆਂ ਖੜੀਆਂ ਨੇ ਜੀ।
ਠੀਕ ਆ ਬਾਈ, ਜਹੀ ਮਰਜ਼ੀ ਲੈ ਜਾਓ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ।
ਆਹ ਆ ਗਈ ਸਵਿਫਟ ਆਪਣੇ ਲਈ ਬਾਈ, ਇਹਦੇ ਬਾਰੇ ਦੱਸ ਦਿਓ ਮਾੜਾ ਜਿਹਾ ਬਾਈ।
ਇਹ ਚੌਦਾਂ ਮਾਡਲ ਹੈ ਜੀ,
ਚੌਦਾਂ ਮਾਡਲ ਆ ਬਾਈ, ਕਿਹੜੇ ਨਾਂ ਦੀ ਆ?
ਦੂਜੇ ਓਨਰ ਹੈ।
ਦੂਜੇ ਨਾਂ ਦੀ ਆ ਬਾਈ।
ਹਾਂਜੀ ਹਾਂਜੀ।
ਵਾਹ ਜੀ ਵਾਹ, ਸਾਰੀ ਰੀਜਨਲ ਆ ਬਾਈ, ਆਪਣੀ ਜ਼ਿੰਮੇਵਾਰੀ ਆ ਬਾਈ ਉਹ।
ਸਾਰੀ ਓਰੀਜਨਲ ਹੈ, ਇੰਜਨ ਗੇਅਰ ਦੀ ਓਕੇ ਹੈ, ਜ਼ਿੰਮੇਵਾਰੀ ਆਪਣੀ। ਹਾਂਜੀ ਹਾਂ।
ਠੀਕ ਆ ਬਾਈ ਜੀ, ਵਿੱਚੋਂ ਦਿਖਾ ਦੀ ਮਾੜਾ ਜਿਹਾ ਬਾਈ।
ਹਾਂਜੀ ਹਾਂ, ਦਿਖਾਓ ਜੀ।
ਠੀਕ ਆ ਬਾਈ ਜੀ, ਵਾਹ ਜੀ ਵਾਹ ਬਾਈ। ਇੰਟੀਰੀਅਰ ਦੀ ਪੂਰੀ ਸਾਫ ਪਈ ਆ ਹਨਾ ਬਾਈ।
ਹਾਂਜੀ ਹਾਂ,
ਵਾਹ ਜੀ ਵਾਹ, ਕਿਸੇ ਗੱਡੀ ਦੇ ਹੱਥ ਲਵਾਉਣ ਦੀ ਲੋੜ ਨਹੀਂ ਬਾਈ ਹਨਾ,
ਬਿਲਕੁਲ ਨਹੀਂ ਜੀ, ਸਰਵਿਸ ਵੀ ਕਰਾਉਣ ਦੀ ਲੋੜ ਨਹੀਂ।
ਤੇਲ ਪਵਾਓ ਤੇ ਚਲਾਓ ਜਾ ਕੇ।
ਹਾਂਜੀ ਹਾਂਜੀ।
ਠੀਕ ਆ ਬਾਈ, ਕੀ ਮੰਗਦੇ ਬਾਈ ਆਪਾਂ ਦਾ?
ਇਹਦਾ ਮੰਗਦਾ ਸਾਢੇ ਤਿੰਨ ਲੱਖ ਜੀ।
ਸਾਢੇ ਤਿੰਨ ਬਾਈ ਜੀ, ਅੱਸੀ ਪਰਸੈਂਟ ਲੋਨ ਹੋ ਜੂ ਬਾਈ, ਮਤਲਬ ਸੱਤਰ ਕੁ ਹਜ਼ਾਰ ਰੁਪਏ ਲੈ ਆਏ ਬੰਦਾ ਤੇ ਲੈ ਜਾ ਆਪਾਂ ਤੋਂ ਹਨਾ।
ਲੋਨ ਵੀ ਹੋ ਜਾਊਗਾ, ਅੱਸੀ ਪਰਸੈਂਟ ਲੋਨ ਵੀ ਹੋ ਜਾਊਗਾ ਜੇ ਕਿਸੇ ਨੇ ਲੋਨ ਕਰਵਾਉਣਾ ਹੈ। ਹਾਂਜੀ ਹਾਂ ਹਾਂ।
ਵਾਹ ਜੀ ਵਾਹ ਬਾਈ। ਤੇ ਆਹ ਆ ਗਈ ਬਾਈ ਆਲਟੋ, ਦਸ ਮਾਡਲ ਆ ਬਾਈ ਜੀ।
ਇਹ ਆਲਟੋ ਹੈ ਜੀ, ਇਹ ਦਸ ਮਾਡਲ ਹੈ। ਹਾਂਜੀ, ਇਹ ਇਹ ਤੀਜੇ ਓਨਰ ਦੀ ਹੈ ਜੀ,
ਵਾਹ ਜੀ ਵਾਹ ਬਾਈ, ਤੀਜੇ ਓਨਰ ਦੀ ਕਾਰ ਆ ਬਾਈ ਜੀ। ਵਾਹ ਜੀ ਵਾਹ ਬਾਈ, ਤੀਜੇ ਓਨਰ ਦੀ ਕਾਰ ਆ ਬਾਈ।
ਪੈਟਰੋਲ ਦੀ ਹੈ ਜੀ।
ਵਿੱਚੋਂ ਕਿਵੇਂ ਆ ਬਾਈ ਇਹ?
ਹਾਂਜੀ, ਦੇਖ ਚੈੱਕ ਕਰੋ ਜੀ, ਓਕੇ ਹੈ ਜੀ।
ਇੰਟੀਰੀਅਰ ਦੱਸ ਦਿਓ ਬਾਈ, ਦਿਖਾ ਦਿੰਦੇ ਵਿੱਚੋਂ ਬਾਈ ਬਾਈ। ਵਾਹ ਜੀ ਵਾਹ ਬਾਈ, ਪਸੰਦ ਆਉਣ ਵਾਲੀ ਚੀਜ਼ ਆ ਬਾਈ ਇਹ ਵੀ ਹਨਾ, ਜੇ ਥੋੜੇ ਪੈਸੇ ਲਾਉਣੇ ਆ।
ਹਾਂਜੀ ਹਾਂਜੀ, ਸਾਰੇ ਓਰੀਜਨਲ ਟਾਇਰ ਨੇ ਜੀ, ਨਵੇਂ ਟਾਇਰ ਨੇ ਇਹਦੇ।
ਓਰੀਜਨਲ ਟਾਇਰ ਨੇ ਬਾਈ ਜੀ।
ਹਾਂਜੀ ਹਾਂ।
ਬਾਕੀ ਆਪਾਂ ਬੈਠੇ ਆ ਪੱਕੇ ਤੌਰ ਤੇ ਹਨਾ ਬਾਈ ਉਰੇ।
ਹਾਂਜੀ,
ਵਾਹ ਜੀ ਵਾਹ ਬਾਈ, ਕੀ ਮੰਗਦੇ ਬਾਈ ਆਪਾਂ ਇਹਦਾ?
ਇਹਦਾ ਮੰਗਦਾ ਇੱਕ ਲੱਖ ਦਸ ਹਜ਼ਾਰ ਜੀ।
ਇੱਕ ਲੱਖ ਦਸ ਹਜ਼ਾਰ ਬਾਈ ਜੀ।
ਹਾਂਜੀ,
ਠੀਕ ਆ ਬਾਈ ਜੀ। ਤੇ ਆ ਗਈ ਬਾਈ, ਸਾਰਿਆਂ ਦੇ ਮਾਨਦਾਨ ਕਰੋਗੇ ਆਪਾਂ?
ਬਿਲਕੁਲ ਕਰਾਂਗੇ ਜੀ।
ਠੀਕ ਆ ਬਾਈ ਜੀ। ਤੇ ਆ ਗਈ ਆਈ ਟਵੰਟੀ ਬਾਈ ਆਪਣੇ ਦੋ ਹਜ਼ਾਰ ਬਾਰਾਂ ਮਾਡਲ ਬਾਈ, ਲਾਈਟ ਟਾਇਰ ਪਏ ਹੋਏ ਨੇ ਸੋਹਣੇ ਬਾਈ।
ਤੇ ਇਹ ਆਈ ਟਵੰਟੀ ਬਾਰਾਂ ਮਾਡਲ ਹੈ ਜੀ। ਹਾਂਜੀ, ਓਰੀਜਨਲ ਟਾਇਰ ਨੇ ਜੀ।
ਵਾਹ ਜੀ ਵਾਹ, ਅਪੋਲੋ ਟਾਇਰ ਨੇ ਹਨਾ ਬਾਈ, ਕੰਪਨੀ ਮੇਡ। ਵਾਹ ਜੀ ਵਾਹ ਬਾਈ। ਤੇ ਵਿੱਚੋਂ ਦਿਖਾ ਦਿੰਦੇ ਮਾੜੀ ਇੰਟੀਰੀਅਰ ਚੈੱਕ ਕਰਾ ਦਿੰਦੇ ਬਾਈ ਜੀ।
ਦਿਖਾ ਦਿਓ ਜੀ, ਦਿਖਾ ਦਿਓ।
ਤੇ ਵਿੱਚੋਂ ਹੀ ਪੂਰੀ ਸਾਫ ਪਈ ਗੱਡੀ ਹਨਾ ਬਾਈ। ਵਾਹ ਜੀ ਵਾਹ ਬਾਈ, ਜਿਹੜਾ ਇੱਕ ਵਾਰ ਆ ਕੇ ਗੱਡੀ ਲੈ ਕੇ ਜਾਊ ਬਾਈ, ਮੁੜਦਾ ਨਹੀਂ।
ਹਾਂਜੀ, ਇਹ ਤੇ ਵੀ ਲੋਨ ਹੋ ਜਾਊਗਾ ਜੀ।
ਕੀ ਇਹਦੇ ਵੀ ਲੋਨ ਹੋ ਜੂ ਬਾਈ। ਕਿੰਨੀ ਮੰਗਦੇ ਬਾਈ ਆਪਾਂ ਦਾ?
ਇਹਦਾ ਦੋ ਲੱਖ ਦਸ ਹਜ਼ਾਰ ਚ ਦੇ ਦਾਂਗੇ ਜੀ।
ਦੋ ਲੱਖ ਦਸ ਹਜ਼ਾਰ ਚ ਦੇ ਦਾਂਗੇ ਬਾਈ ਜੀ ਆਪਾਂ।
ਹਾਂਜੀ
ਠੀਕ ਆ ਬਾਈ ਜੀ। ਤੇ ਗਾਹਾਂ ਜੀ ਆਪਣੇ ਇੱਕ ਹੋਰ ਆਲਟੋ ਬਾਈ, ਇਹਦੇ ਬਾਰੇ ਦੱਸ ਦਿਓ ਮਾੜਾ ਜਿਹਾ ਬਾਈ।
ਹਾਂਜੀ। ਇਹ ਆਲਟੋ ਹੈ ਜੀ, ਦਸ ਮਾਡਲ ਹੈ।
ਦੋ ਹਜ਼ਾਰ ਦਸ ਮਾਡਲ ਆ ਬਾਈ।
ਹਾਂਜੀ
ਠੀਕ ਆ ਬਾਈ ਜੀ। ਤੇ ਦੋ ਹਜ਼ਾਰ ਦਸ ਮਾਡਲ ਬਾਈ, ਕਿਹੜੇ ਨਾਂ ਦੀ ਆ ਬਾਈ ਇਹ?
ਹਾਂਜੀ। ਇਹ ਤੀਜੇ ਓਨਰ ਹੈ ਜੀ।
ਤੀਜੇ ਓਨਰ ਦੀ ਕਾਰ ਆ ਬਾਈ। ਵਾਹ ਜੀ ਵਾਹ ਬਾਈ। ਠੀਕ ਆ ਬਾਈ ਜੀ, ਮਾੜਾ ਇੰਟੀਰੀਅਰ ਚੈੱਕ ਕਰਾ ਦਿੰਦੇ ਇੱਕ ਵਾਰ ਆਪਾਂ ਵਿੱਚੋਂ।
ਕਰੋ ਜੀ, ਚੈੱਕ ਕਰੋ।
ਵਾਹ ਜੀ ਵਾਹ ਬਾਈ। ਠੀਕ ਆ ਬਾਈ ਜੀ। ਕੀ ਮੰਗਦੇ ਬਾਈ ਆਪਾਂ ਦੱਸ ਦਿਓ ਹੁਣ, ਸਹੀ ਸਹੀ ਰੇਟ ਦੱਸ ਦਿਓ ਇਹਦਾ।
ਇਹਦੀ ਇਹ ਸਹੀ ਸਹੀ ਜੀ ਇੱਕ ਲੱਖ ਦਸ ਹਜ਼ਾਰ ਚ ਦੇ ਦਾਂਗੇ।
ਇੱਕ ਲੱਖ ਦਸ ਹਜ਼ਾਰ ਬਾਈ ਜੀ, ਮੌਕੇ ਤੇ ਮਾਨਦਾਨ ਵੀ ਆ ਬਾਈ।
ਹਾਂ, ਮੌਕੇ ਤੇ ਆਪਾਂ ਮਾਨਤਾਨ ਵੀ ਕਰ ਦਾਂਗੇ ਬੰਦੇ ਦਾ। ਤੇ ਦੂਜੀ ਗੱਲ ਹੋਰ ਹੈ, ਐਨ ਓ ਸੀ ਕਟਾ ਕੇ ਦੇਵਾਂਗੇ।
ਇੰਨਾ ਸੀਟ ਆਹੀ ਤੁਸੀਂ ਦੋਗੇ ਬਾਈ।
ਹਾਂਜੀ ਹਾਂਜੀ।
ਠੀਕ ਆ ਬਾਈ, ਵਾਹ ਜੀ ਵਾਹ। ਤੇ ਗਾਹਾਂ ਇੱਕ ਹੋਰ ਆਲਟੋ ਜੀ ਆਪਣੇ ਲਈ ਬਾਈ,
ਇਹ ਬਾਰਾਂ ਮਾਡਲ ਹੈ ਜੀ।
ਬੜੀ ਸੋਹਣੀ ਕਾਰ ਆ ਹਨਾ ਬਾਈ।
ਹਾਂਜੀ
ਵਾਹ ਜੀ ਵਾਹ, ਬਾਰਾਂ ਮਾਡਲ ਆ ਬਾਈ। ਇੰਟੀਰੀਅਰ ਦੀ ਪੂਰੀ ਸਾਫ ਆ, ਵਿੱਚੋਂ ਦਿਖਾ ਦਿੰਦੇ ਪਹਿਲਾਂ ਹੀ ਆਪਾਂ।
ਇਹ ਸੀ ਐਨ ਜੀ ਹੈ ਜੀ।
ਵਾਹ ਜੀ ਵਾਹ ਜੀ, ਸੀਟ ਕਵਰ ਸੋਹਣੇ ਪਏ ਨੇ ਹਨਾ ਬਾਈ? ਵਾਹ ਜੀ ਵਾਹ, ਸੀਐਨਜੀ ਕਾਰ ਆ ਬਾਈ ਇਹ।
ਹਾਂਜੀ ਹਾਂ, ਸੀ ਐਨ ਜੀ ਹੈ ਜੀ।
ਠੀਕ ਆ ਬਾਈ, ਕੰਪਨੀ ਮੇਡ ਆ ਸੀਐਨਜੀ ਬਾਈ?
ਕੰਪਨੀ ਵੈਂਡ ਜੀ, ਕਾਪੀ ਤੇ ਚੜੀ ਹੋਈ ਹੈ, ਕੰਪਨੀ ਵੈਂਡ ਹੀ ਹੈ।
ਠੀਕ ਠੀਕ ਆ ਬਾਈ, ਠੀਕ ਆ। ਤੇ ਕਿਹੜੇ ਨਾਂ ਦੀ ਆ ਬਾਈ ਕਾਰ ਇਹ?
ਇਹ ਦੂਜੇ ਨਾਂ ਦੀ ਹੈ ਜੀ, ਸੈਕੰਡ ਓਨਰ ਹੈ।
ਦੂਜੇ ਸੈਕਿੰਡ ਓਨਰ ਆ ਬਾਈ ਜੀ।
ਹਾਂਜੀ।
ਕੀ ਮੰਗਦੇ ਬਾਈ ਆਪਾਂ ਇਹਦਾ?
ਇਹਨੂੰ ਆਪਾਂ ਇੱਕ ਲੱਖ ਚਾਲੀ ਹਜ਼ਾਰ ਦੇ ਦਾਂਗੇ ਜੀ।
ਇੱਕ ਲੱਖ ਤੇ ਚਾਲੀ ਹਜ਼ਾਰ ਦੀ ਬਾਈ।
ਹਾਂਜੀ।
ਠੀਕ ਆ ਬਾਈ ਜੀ। ਤੇ ਗੱਡੀਆਂ ਆਪਣੇ ਹੋਰ ਬਥੇਰੀਆਂ ਖੜੀਆਂ ਨੇ ਨਾ ਬਾਈ?
ਬਥੇਰੇ ਖੜੇ ਨੇ, ਆਲਟੋ ਕੇ ਟੈਨ ਵੀ ਖੜੀ ਹੈ, ਚੌਦਾਂ ਮਾਡਲ, ਐਚ ਆਰ ਨੰਬਰ।
ਜੀ ਬਾਈ। ਬਾਕੀ ਜਿਹੀ ਜੀ ਕਸਟਮਰ ਦੀ ਡਿਮਾਂਡ ਹੋਊ, ਆਪਾਂ ਅਵੇਲੇਬਲ ਕਰ ਦਾਂਗੇ ਹਨਾ ਬਾਈ ਉਹੀ।
ਹਾਂਜੀ ਹਾਂ, ਬਿਲਕੁਲ ਜੀ।
ਠੀਕ ਆ ਬਾਈ ਜੀ। ਤੇ ਕੀ ਮਤਲਬ ਕਿੱਥੇ ਆਉਣਾ ਬੰਦੇ ਨੇ, ਮਾੜਾ ਲੋਕੇਸ਼ਨ ਬੋਲਣ ਦੁਬਾਰੇ ਬਾਈ।
ਇਹ ਜੀ ਹੈਗਾ ਪਾਤੜਾਂ ਰੋਡ, ਲਹਿਰਾ ਗਾਗਾ।
ਪਾਤੜਾਂ ਰੋਡ ਲੈ ਲਹਿਰਾ ਕਾਗਾ ਬਾਈ ਜੀ, ਨੇੜੇ ਸਟੇਡੀਅਮ ਆ ਲਹਿਰਾ ਬਾਈ, ਇਹ ਜਾਖਲ ਰੋਡ ਵਾਲਾ ਵੀ ਹੈ ਨਾ ਆਪਣੇ।
ਹਾਂਜੀ ਹਾਂ, ਨੇੜੇ ਸਟੇਡੀਅਮ ਹੈ। ਹਾਂਜੀ, ਜਾਖਲ ਰੋਡ ਹੈ ਜੀ।
ਠੀਕ ਆ ਬਾਈ ਜੀ। ਤੇ ਨੰਬਰ ਬੋਲੋ ਬਾਈ ਜੀ ਆਪਣੇ।
ਮੇਰਾ ਨੰਬਰ ਹੈ ਜੀ ਅਠਾਨਵੇਂ ਸੱਤ ਅਠਾਈ ਤੀਹ ਜ਼ੀਰੋ ਉੱਨੀ, ਅਠਾਨਵੇਂ ਸੱਤ ਸੌ ਇਕਿਆਸੀ ਚੌਦਾਂ ਦੋ ਸੌ ਉਣੰਜਾ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ ਜੀ। ਤੇ ਕਿਸੇ ਟਾਈਮ ਮਰਜ਼ੀ ਕਾਲ ਕਰ ਲਿਆ ਬੰਦਾ।
ਜਦੋਂ ਮਰਜੀ, ਜਦੋਂ ਮਰਜੀ।
ਠੀਕ ਆ ਬਾਈ, ਮਿਹਰਬਾਨੀ ਤੁਹਾਡੀ ਬਹੁਤ ਜ਼ਿਆਦਾ, ਧੰਨਵਾਦ ਜੀ।
ਓਕੇ ਜੀ।